ਕਿਸਾਨਾਂ ਦੇ ਨਾਲ ਖੜਕਣ ਤੋਂ ਬਾਅਦ ਪਹਿਲੀ ਵਾਰ ਮੁੱਖ ਮੰਤਰੀ ਸਾਹਮਣੇ ਆਏ ਨੇ। ਮੁੱਖ ਮੰਤਰੀ ਠੰਡੇ ਹੋਣ ਦੀ ਥਾਂ ਤੇ ਹੋਰ ਤੱਤੇ ਹੁੰਦੇ ਵਿਖਾਈ ਦੇ ਰਹੇ ਨੇ। ਕਿਸਾਨਾਂ ਤੇ ਮੁੱਖ ਮੰਤਰੀ ਦੇ ਸਿੰਗ ਫਸ ਚੁੱਕੇ ਨੇ। ਮੁੱਖ ਮੰਤਰੀ ਕੀ ਕਹਿੰਦੇ ਨੇ, ਕਿਸਾਨ ਆਗੂਆਂ ਦਾ ਕੀ ਕਹਿਣਾ, ਇਹ ਸਾਰੀ ਗੱਲ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਅਚਾਨਕ ਹੀ ਕਈ ਧਿਰਾਂ ਦੇ ਨਾਲ ਸਿੰਗ ਫਸਾਉਣ ਤੋਂ ਬਾਅਦ ਅੱਜ ਖਰੜ ਦੀ ਤਹਿਸੀਲ ਕੰਪਲੈਕਸ 'ਚ ਅਚਨਚੇਤ ਚੈਕਿੰਗ ਕਰਨ ਦੇ ਲਈ ਅੱਪੜ ਗਏ। ਅਚਨਚੇਤ ਅੱਪੜੇ ਉੱਥੇ। ਵੈਸੇ ਤਾਂ ਹੁਣ ਤੁਸੀਂ ਇਹਨੂੰ ਨਾਂ ਦੇਣਾ ਜੋ ਮਰਜ਼ੀ ਦੇ ਲਓ, ਪਰ ਮੈਂ ਤਾਂ ਇਸ ਨੂੰ ਸਰਕਾਰੀ ਬਿਆਨੀ ਦੇ ਹਿਸਾਬ ਦੇ ਨਾਲ ਅਚਨਚੇਤ ਚੈਕਿੰਗ ਕਹਾਂਗਾ। ਸੋਸ਼ਲ ਮੀਡੀਆ ਤੇ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਕਿਸਾਨ ਆਗੂਆਂ ਦੇ ਨਾਲ ਮੁੱਖ ਮੰਤਰੀ ਦਾ ਕਿਉਂ ਪੇਚਾ ਪਿਆ, ਕੀ ਗੱਲਬਾਤ ਹੋਈ? ਹਾਲਾਂਕਿ ਮੁੱਖ ਮੰਤਰੀ ਕਹਿੰਦੇ ਕਿ ਮੈਂ ਤਾਂ ਤੁਹਾਡਾ ਮਿੱਤਰ ਕੀੜਾ, ਜਾਣੀ ਕਿ ਹੈਗਾ ਕੀੜਾ ਪਰ ਹੈਗਾ ਮਿੱਤਰ ਆ, ਜਾਣੀ ਕਿ ਮਿੱਤਰ ਕੀੜਾ। ਕਹਿੰਦਾ ਮੈਂ ਤੁਹਾਡੇ ਨਾਲੋਂ ਖੇਤਾਂ 'ਚ ਵੱਧ ਗਿਆ, ਤੁਸੀਂ ਭਾਵੇਂ ਘੱਟ ਗਏ। ਹੁਣ ਜਰਾ ਸੁਣ ਲਿਓ।
ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ, ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਇਹ ਕੰਮ ਨਹੀਂ ਰੁਕੂਗਾ ਤਹਿਸੀਲ ਬਾਈ ਜੀ।
ਕਿਸਾਨਾਂ ਦਾ ਇਸ਼ੂ ਹੈ, ਕਿਸਾਨਾਂ ਦਾ ਕੀ ਕਹੋਗੇ? ਕਿਸਾਨ
ਉਹਨਾਂ ਨੂੰ ਦੇਖੋ, ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ੍ਹ?
ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ
ਕੱਲ ਕਹਿੰਦੇ ਵੀ ਉੱਠ ਕੇ ਚੱਲ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ ਕੱਲ ਹੋਇਆ ਕੀ ਸੀ?
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਨਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ?
ਕਿੰਨਾ ਨੁਕਸਾਨ ਹੋਇਆ ਹੁਣ? ਕਿਉਂਕਿ ਕੱਲ ਜਿਹੜੀਆਂ ਮੰਗਾਂ
ਇੱਕ ਮਿੰਟ, ਮੈਂ ਹੁਣ ਜੇ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਆਪ ਹੀ ਟੋਕੀ ਜਾਂਦਾ।
ਬੋਲੀ ਬੋਲੀ ਜੀ ਸਰ, ਇੱਕ ਮਿੰਟ ਯਾਰ, ਪਲੀਜ਼ ਜੀ ਸਰ ਜੀ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ? ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ। 2.5 ਘੰਟੇ, 3 ਘੰਟੇ, 4 ਘੰਟੇ, ਹਨਾ, ਇਹ ਕੋਈ ਗੱਲ ਹੈ? ਇਹ ਕੋਈ ਬੰਦਿਆਂ ਵਾਲੀ ਗੱਲ?
ਸਰਕਾਰ ਨੂੰ ਬਦਨਾਮ ਕਰ ਰਹੇ ਸਰਕਾਰ ਨੂੰ।
ਹਾਂਜੀ।
ਬਦਨਾਮ
ਨਹੀਂ, ਕੋਈ ਗੱਲ ਹੈ? ਪਹਿਲਾਂ ਇਹ ਦੱਸੋ ਮੈਨੂੰ।
ਬਦਤਮੀਜ਼ੀ ਕੀਤੀ ਜੀ।
ਮੈਂ ਕੀ ਮੈਂ ਉੱਠ ਕੇ ਆਇਆ ਜੀ।
ਉੱਠ ਕੇ ਚਲੇ ਗਏ ਜੀ ਕੱਲ। ਜੀ।
ਹਾਂਜੀ।
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ।
ਜੀ।
ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ।
ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਪੰਜ ਫਸਲਾਂ ਦੇ ਉੱਤੇ ਐਮਐਸਪੀ, ਸੀਐਮ ਸਾਹਿਬ, ਜਿਹੜੀ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਹੋਈ ਸੀ ਜੀ, ਉਹ
ਬੇਸ਼ੱਕ ਮੁੱਖ ਮੰਤਰੀ ਨੂੰ ਤੁਸੀਂ ਸੁਣ ਲਿਆ, ਮੁੱਖ ਮੰਤਰੀ ਖੇਤਾਂ 'ਚ ਵੱਧ ਗਏ। ਹੁਣ ਖੈਰ ਜੇ ਇਹਦਾ ਡਾਟਾ ਕੱਢਣਾ ਹੋਵੇ ਤਾਂ ਤੁਹਾਡੇ ਸਾਹਮਣੇ ਆ ਜਾਊਗਾ ਕਿ ਮੁੱਖ ਮੰਤਰੀ ਕਹਿੰਦੇ ਕਿ ਮੈਂ ਸ਼ੁਰੂ ਤੋਂ ਹੀ ਕਾਲਜ ਟਾਈਮ ਤੋਂ ਹੀ ਕਿੱਤੇ 'ਚ ਪੈ ਗਿਆ ਸੀਗਾ, ਕਮੇਡੀ ਵਾਲੇ 'ਚ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਮੁੱਖ ਮੰਤਰੀ ਦਾ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਰਿਹਾ ਹੈ। ਉਸ ਸਮੇਂ ਤੇ ਹੁਣ ਦੀ ਗੱਲ ਜੇ ਦੇਖ ਲਈ ਜਾਵੇ ਤਾਂ ਟੋਟਲ ਸਮੇਂ ਦੇ ਵਿੱਚ ਕਿੰਨੀ ਕੁ ਵਾਰ ਖੇਤ ਗਏ ਹੋਣਗੇ ਮੁੱਖ ਮੰਤਰੀ, ਇਸ ਤੋਂ ਪਤਾ ਲੱਗ ਸਕਦਾ ਹੈ। ਤੇ ਮੁੱਖ ਮੰਤਰੀ ਵਾਲਾ ਜੇ ਫਾਰਮ ਕਿੰਨੀ ਕੁ ਵਾਰ ਕੱਟਿਆ, ਇਹਦੇ ਤੋਂ ਵੀ ਪਤਾ ਲੱਗ ਸਕਦਾ। ਚਲੋ ਇਹ ਖੈਰ ਇੱਕ ਬਹਿਸ ਦਾ ਵਿਸ਼ਾ, ਇਸ ਤੇ ਨਹੀਂ ਜਾਣਾ ਚਾਹੁੰਦੇ। ਕਿਸਾਨ ਆਗੂ ਵੀ ਇਹੀ ਗੱਲ ਕਹਿੰਦੇ ਆ ਕਿ ਭਾਈ ਅਸੀਂ ਮੰਗਾਂ ਜਦੋਂ ਤੁਹਾਡੇ ਨਾਲ ਨਹੀਂ ਹੈਗੀਆਂ, ਸੁਭਾਵਿਕ ਜਿਹੀ ਗੱਲ ਹੈ ਕਿ ਮੰਗਾਂ ਤੁਹਾਡੇ ਨਾਲ ਜਦੋਂ ਤੁਸੀਂ ਕਹਿੰਦੇ ਹੋ ਮੇਰੇ ਨਾਲ ਤਾਂ ਸੰਬੰਧਿਤ ਮੰਗਾਂ ਹੀ ਨਹੀਂ, ਫਿਰ ਕਿਸਾਨਾਂ ਨੂੰ ਚੰਡੀਗੜ੍ਹ 'ਚ ਧਰਨਾ ਲਾਉਣ ਦਿਓ। ਚੰਡੀਗੜ੍ਹ ਦਾ ਵੈਸੇ ਵੀ ਇਸ ਸਮੇਂ ਕੇਂਦਰਿਤ ਸ਼ਾਸਿਤ ਪ੍ਰਦੇਸ਼ ਹੈ, ਯੂਟੀ ਹੈ, ਯੂਨੀਅਨ ਟੈਰੀਟਰੀ ਹੈ। ਫਿਰ ਪੰਜਾਬ ਦਾ ਕਿਸਾਨ ਕਿੱਥੇ ਜਾਵੇ? ਜੇ ਆਪਣੀਆਂ ਮੰਗਾਂ ਤੇ ਹੱਕ ਲੈਣੇ ਹੋਣ ਫਿਰ ਕਿਸਾਨ ਕਿੱਥੇ ਜਾਵੇ? ਕਿਸਾਨ ਘਰੇ ਬੈਠਾ ਰਹੇ। ਮੁੱਖ ਮੰਤਰੀ ਸਾਹਿਬ ਨੂੰ ਯਾਦ ਹੋਵੇ, ਦਿੱਲੀ ਦੇ ਵਿੱਚ ਜਦੋਂ ਇਹਨਾਂ ਦੇ ਆਗੂਆਂ ਦੀਆਂ ਗ੍ਰਿਫਤਾਰੀਆਂ ਹੋਈਆਂ ਜਾਂ ਕੋਈ ਮਸਲੇ ਹੋਏ ਤਾਂ ਬੀਜੇਪੀ ਦਾ ਦਫ਼ਤਰ ਘੇਰਨ ਜਾਂਦੇ ਸੀਗੇ ਚੰਡੀਗੜ੍ਹ ਵਾਲਾ, ਤਾਂ ਉਦੋਂ ਚੰਡੀਗੜ੍ਹ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨੀ ਨਹੀਂ ਸੀ ਹੁੰਦੀ। ਸਵਾਲ ਤਾਂ ਮੁੱਖ ਮੰਤਰੀ ਦੇ ਅੱਗੇ ਵੀ ਨੇ। ਖੱਜਲ ਖੁਆਰੀ ਸਿਰਫ ਕਿਸਾਨ ਕਰਦੇ ਨੇ, ਆਮ ਆਦਮੀ ਪਾਰਟੀ ਵਾਲੇ ਖੱਜਲ ਖੁਆਰੀ ਨਹੀਂ ਕਰਦੇ, ਉਹ ਫੁੱਲਾਂ ਦੇ ਗੁਲਦਸਤੇ ਲੈ ਕੇ ਜਾਂਦੇ ਆ ਲੋਕਾਂ ਦੇ ਲਈ। ਧਰਨੇ ਤਾਂ ਹਰ ਕੋਈ ਦਿੰਦਾ, ਸਿਆਸੀ ਆਗੂ ਤਾਂ ਹਮੇਸ਼ਾ ਧਰਨੇ ਦਿੰਦੇ ਆਏ ਆ। ਬੀਬਾ ਅਨਮੋਲ ਗਗਨ ਮਾਨ ਤੇ ਹਜੇ ਸੱਜਰਾ ਕੇਸ ਸ਼ੁਰੂ ਹੋਇਆ ਆ, ਜਿਸ 'ਚ ਉਹਨਾਂ ਤੇ ਦੋਸ਼ ਤੈਅ ਹੋਏ ਆ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਉਸ ਇੱਕ ਧਰਨੇ ਦੇ ਦੌਰਾਨ। ਮੈਂ ਕਿੰਨੀਆਂ ਫੁਟੇਜ ਕੱਢ ਕੇ ਦਿਖਾ ਦੇਵਾਂ ਤੁਹਾਨੂੰ ਕਿ ਜਦੋਂ ਆਮ ਆਦਮੀ ਪਾਰਟੀ ਵਾਲੇ ਵੱਖ-ਵੱਖ ਥਾਵਾਂ ਤੇ ਧਰਨੇ ਦਿੰਦੇ ਰਹੇ। ਤੁਸੀਂ ਦੇਖਿਆ ਹੋਣਾ ਕਿ ਹਰਜੋਤ ਬੈਂਸ ਨੂੰ ਕਿਵੇਂ ਲੱਤਾਂ ਤੋਂ ਫੜ ਕੇ ਘਸੀਟ ਕੇ ਦਿੱਲੀ ਪੁਲਿਸ ਨੇ ਵੈਨ 'ਚ ਬਿਠਾਇਆ। ਉਦੋਂ ਲੋਕਾਂ ਦੇ ਹੱਕ ਹਕੂਕ ਕਿੱਥੇ ਗਏ, ਲੋਕਾਂ ਦੀ ਖੱਜਲ ਖੁਆਰੀ ਕਿੱਥੇ ਜਾਂਦੀ ਸੀ? ਗੱਲ ਇਹ ਹੈ ਕਿ ਹਰ ਬੰਦੇ ਦਾ ਜਿਹਦੇ ਨਾਲ ਵੀ ਨਿਆਂ ਹੁੰਦਾ ਹੈ, ਜਿਹੜੇ ਬੰਦੇ ਨਾਲ ਵੀ ਧੱਕਾ ਹੁੰਦਾ ਹੈ, ਜਿਹੜੇ ਬੰਦੇ ਦੀਆਂ ਵੀ ਡਿਮਾਂਡਸ ਹੁੰਦੀਆਂ ਨੇ, ਉਹਨਾਂ ਨੂੰ ਜਮਹੂਰੀ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ। ਤੁਸੀਂ ਕਹਿੰਦੇ ਹੋ ਕਿ ਮੈਂ ਸਾਰੀ ਮੀਟਿੰਗ, ਜੇ ਤੁਹਾਡੇ ਨਾਲ ਮੰਗਾਂ ਸੰਬੰਧਿਤ ਨਹੀਂ ਸੀਗੀ, ਫਿਰ ਤੁਸੀਂ ਮੀਟਿੰਗ 'ਚ ਕਰਦੇ ਕੀ ਸੀ? ਫਿਰ ਤੁਸੀਂ ਕਹਿੰਦੇ ਭਾਈ ਆਹ ਜੋੜੇ ਹੱਥ ਤੁਹਾਡੇ ਅੱਗੇ ਕਿਸਾਨੋ, ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ, ਤੁਸੀਂ ਜਾਓ ਮੋਦੀ ਨਾਲ ਟੱਕਰ ਲਓ, ਮੇਰਾ ਤਾਂ ਇਹਦੇ 'ਚ ਕੋਈ ਲੈਣਾ ਦੇਣਾ ਹੀ ਨਹੀਂ, ਮੈਂ ਤਾਂ ਵੱਧ ਤੋਂ ਵੱਧ ਸਾਲਸੀ ਕਰ ਸਕਦਾ। ਫਿਰ ਤੁਸੀਂ ਮੀਟਿੰਗ 'ਚ ਕੀ ਝੱਖ ਮਾਰਨ ਨੂੰ ਬੈਠੇ ਸੀ? ਕੁੱਲ ਮਿਲਾ ਕੇ ਪੰਜਾਬ ਦੀ ਸਥਿਤੀ ਨੂੰ ਹੋਰ ਉਲਝਾਇਆ ਜਾ ਰਿਹਾ ਹੈ, ਇਹਨੂੰ ਘਚੋਲੇ 'ਚ ਪਾਉਣ ਦੀਆਂ ਜਿਹੜੀਆਂ ਤਰਕੀਬਾਂ ਨੇ। ਹੁਣ ਜਿਹੜਾ ਅੱਜ ਅਚਨਚੇਤ ਚੈਕਿੰਗ ਹੋਈ ਹੈ, 2.5 ਸਾਲ ਦਾ ਵਕਫਾ ਹੋ ਚੱਲਿਆ।
3 ਸਾਲ ਦੇ ਲਗਭਗ ਸਰਕਾਰ ਬਣੀ ਹੋ ਚੱਲੇ। ਜਦੋਂ ਕੋਈ ਇਹੋ ਜਿਹਾ ਕਾਂਡ ਹੋ ਜਾਂਦਾ ਹੈ, ਕਿਤੇ ਕਿਸੇ ਯੂਨੀਅਨ ਨਾਲ ਸਿੰਘ ਫਸ ਜਾਂਦੇ ਨੇ, ਕਿਸੇ ਅਫਸਰ ਯੂਨੀਅਨ ਨਾਲ ਸਿੰਘ ਫਸ ਜਾਂਦੇ ਨੇ, ਉਦੋਂ ਇਹੋ ਜਿਹੇ ਕੰਮ ਸ਼ੁਰੂ ਹੋ ਜਾਂਦੇ। ਧਮਕੀਆਂ ਨਾਲ ਤਾਂ ਨਹੀਂ ਪ੍ਰਸ਼ਾਸਨ ਚੱਲਦਾ ਨਾ। ਅਫਸਰ ਕੋਈ ਇੰਨੇ ਨਿਆਣੇ ਤਾਂ ਹੈ ਨਹੀਂ। ਅਫਸਰ ਬੇਸ਼ੱਕ ਇੱਕਾ ਦੁੱਕਾ ਮਾਮਲੇ ਹੋ ਸਕਦੇ ਆ ਭ੍ਰਿਸ਼ਟ ਅਫਸਰਾਂ ਦੇ, ਇਹਦਾ ਮਤਲਬ ਤਾਂ ਫਿਰ ਸਾਰੇ ਭ੍ਰਿਸ਼ਟ ਨੇ, ਸਾਰੇ ਬਾਹਰ ਕੱਢ ਦਿੱਤੇ ਜਾਣ, ਫਿਰ ਉਹਨਾਂ ਤੋਂ ਕੰਮ ਕਿਉਂ ਕਰਾਉਂਦੇ ਹੋ? ਫਿਰ ਜਿਹੜੇ ਤੁਸੀਂ ਕਾਨੂੰਗੋਆਂ ਨੂੰ ਕੰਮ ਸੰਭਾਲ ਰਹੇ ਹੋ ਅੱਜ ਵੱਖ-ਵੱਖ, ਤੇ ਉਹ ਬੜੇ ਸ਼ਰੀਫ ਨੇ, ਉਹ ਵੀ ਉਸੇ ਮਾਲ ਮਹਿਕਮੇ ਦੇ ਅੰਗ ਨੇ ਨਾ। ਜੇ ਪਟਵਾਰੀ ਵੀ ਗਲਤ ਹੋ ਗਏ, ਸਾਰੇ ਗਲਤ ਹੋ ਗਏ, ਪਰ ਆਪਾਂ ਕਿਸਾਨਾਂ ਤੇ ਰਹਿਣਾ ਚਾਹੁੰਦੇ ਆ। ਕਿਸਾਨ ਵੀ ਲਗਾਤਾਰ ਮੁੱਖ ਮੰਤਰੀ ਤੇ ਇਲਜ਼ਾਮ ਲਾ ਰਹੇ ਨੇ, ਮੁੱਖ ਮੰਤਰੀ ਨੇ ਵੀ ਇਲਜ਼ਾਮ ਲਾਏ ਨੇ। ਪਰ ਗੱਲ ਇਹ ਹੈ ਕਿ ਜਿਸ ਪ੍ਰਕਾਰ ਮੁੱਖ ਮੰਤਰੀ ਦਾ ਸਾਰਾ ਅੱਜ ਵਰਤਾਰਾ ਰਿਹਾ ਕੱਲ੍ਹ ਦਾ ਤੇ ਅੱਜ ਦਾ, ਉਹ ਤੋਂ ਇੰਜ ਪ੍ਰਤੀਤ ਆਉਂਦਾ ਕਿ ਮੁੱਖ ਮੰਤਰੀ ਘਬਰਾਏ ਹੋਏ ਹੈ। ਘਬਰਾਹਟ ਦੇ ਵਿੱਚ ਬੰਦਾ ਸਹੀ ਫੈਸਲੇ ਨਹੀਂ ਲੈਂਦਾ। ਮੁੱਖ ਮੰਤਰੀ ਨੂੰ ਇਸ ਦਾ ਧਿਆਨ ਰੱਖਣਾ ਚਾਹੀਦਾ। ਬਿਮਾਰ ਨੇ ਵੈਸੇ ਵੀ, ਉਹਨਾਂ ਨੂੰ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ।